ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਪਾਲ ਸਿੰਘ ਬੈਂਸ। ਮੈਂ ਤੁਹਾਨੂੰ ਅੱਜ ਇੱਕ ਅ, ਜ਼ਰੂਰੀ ਬੇਨਤੀ ਕਰਨੀ ਆ ਕਿ ਪਿਛਲੇ ਕਾਫੀ ਦਿਨਾਂ ਤੋਂ ਅ, ਵੱਖ-ਵੱਖ ਪਿੰਡਾਂ ਤੋਂ ਜ਼ਿਲ੍ਹੇ ਗੁਰਦਾਸਪੁਰ ਦੇ ਸਾਨੂੰ ਫੋਨ ਆ ਰਹੇ ਨੇ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਜੋ ਡੀਡੇ ਸਾਂਸੀਆਂ ਦੇ ਵਿੱਚ ਕੁਝ ਨਸ਼ੇ ਅ, ਨਸ਼ੇ ਦੇ ਕਾਰਨ ਨੌਜਵਾਨ ਓਵਰਡੋਜ਼ ਕਰਕੇ ਮਰੇ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਕਾਫੀ ਸਖਤਾਈ ਕੀਤੀ ਆ, ਪਰ ਪਿੰਡਾਂ ਦੇ ਵਿੱਚੋਂ ਵੱਖ-ਵੱਖ ਨੌਜਵਾਨਾਂ ਦੀਆਂ, ਸਾਡੇ ਲੋਕਲ ਸ਼ਹਿਰ ਵਾਸੀ ਦੀਆਂ ਅ, ਕਾਫੀ ਸੁਝਾਅ ਸਾਨੂੰ ਫੋਨ ਕਰਕੇ ਦਿੱਤੇ ਜਾ ਰਹੇ ਆ, ਜਿਸ ਦਾ ਅੱਜ ਤੁਹਾਡੇ ਨਾਲ ਇੱਕ ਵਿਚਾਰ ਸਾਂਝੀ ਕਰਨ ਲੱਗੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਮੁਹਿੰਮ ਸ਼ੁਰੂ ਕਰਨਾ ਚਾਹੁੰਦੇ ਆ ਵੀ ਹਰੇਕ ਪਿੰਡ ਦੇ ਵਿੱਚ ਜ਼ਿਲ੍ਹੇ ਗੁਰਦਾਸਪੁਰ ਦੇ ਅਸੀਂ ਚਾਹੁੰਦੇ ਆ ਕਿ ਇੱਕ ਅ, ਪਿੰਡ ਦੀ ਕਮੇਟੀ ਬਣੇ, ਨੌਜਵਾਨਾਂ ਦੀ ਟੀਮ ਬਣੇ, ਬਾਕੀ ਵੀ ਸਾਰੇ ਪਿੰਡ ਵਾਸੀਆਂ ਦਾ ਸਾਥ ਹੋਵੇ, ਜਿਸ ਦੀ ਅਗਵਾਈ ਅ, ਸਾਡਾ ਪੰਜਾਬ ਫੈਡਰੇਸ਼ਨ ਭਾਰਤੀ ਕਿਸਾਨ ਯੂਨੀਅਨ ਚੜੂਨੀ ਕਰਨ ਨੂੰ ਬਿਲਕੁਲ ਤਿਆਰ ਆ। ਉਹਦੀ ਵੀ ਅਸੀਂ ਮੀਟਿੰਗ ਕਰ ਚੁੱਕੇ ਆ। ਅਸੀਂ ਚਾਹੁੰਦੇ ਆ ਕਿ ਪੂਰੇ ਜ਼ਿਲ੍ਹੇ ਦੇ ਗੁਰਦਾਸਪੁਰ ਦੇ ਵਿੱਚੋਂ ਸ਼ੁਰੂਆਤ ਹੋਵੇ, ਜਿਹੜੀ ਲਹਿਰ ਪੂਰੇ ਪੰਜਾਬ ਦੇ ਵਿੱਚ ਜਾਵੇ, ਕਿ ਹਰ ਪਿੰਡ ਦੇ ਵਿੱਚ ਇੱਕ ਕਮੇਟੀ ਐਵੇਂ ਦੀ ਬਣਾਈ ਜਾਵੇ ਜਿਹੜੇ ਆਪਣੇ ਪਿੰਡ ਦੇ ਵਿੱਚ ਹਰ ਗੱਲ ਦਾ ਧਿਆਨ ਰੱਖੇ ਵੀ ਕਿਹੜਾ ਬੰਦਾ ਨਸ਼ਾ ਵੇਚ ਰਿਹਾ ਜਾਂ ਕਿਹੜਾ ਪਿੰਡ ਦਾ ਵਾਸੀ ਜਾਂ ਸ਼ਹਿਰ ਦਾ ਵਾਸੀ ਨਸ਼ਾ ਵੇਚ ਰਿਹਾ ਜਾਂ ਕਿਹੜਾ ਨਸ਼ੇ ਦਾ ਸੇਵਨ ਕਰ ਰਿਹਾ ਤੇ ਕਿਹੜਾ ਨਸ਼ਾ ਛੱਡਣਾ ਚਾਹੁੰਦਾ ਆ। ਔਰ ਜੇਕਰ ਇਹਦੇ ਵਿੱਚ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੀ ਜਾਂ ਇੱਕ ਮੁਲਾਜ਼ਮ ਦੀ ਵਿੱਚ ਕੋਈ ਇੰਟਰਫੇਰੈਂਸ ਆਂਦੀ ਆ, ਉਹਦੀ ਵੀ ਮਿਲੀ ਭੁਗਤ ਆਉਂਦੀ ਆ, ਤੇ ਉਹਦੇ ਖਿਲਾਫ ਵੀ ਜਿਹੜਾ ਆ ਸਾਂਝਾ ਮੋਰਚਾ ਖੋਲ੍ਹਿਆ ਜਾਵੇ, ਕਿਉਂਕਿ ਇਹ ਲੜਾਈ ਬਹੁਤ ਵੱਡੀ ਹੋ ਚੁੱਕੀ ਆ। ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਨੇ ਇਸ ਨੂੰ ਰੋਕਣ ਦੇ ਵਿੱਚ, ਪੁਲਿਸ ਪ੍ਰਸ਼ਾਸਨ ਵੀ ਕੋਸ਼ਿਸ਼ ਕਰ ਰਿਹਾ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੇ ਨਾਗਰਿਕਾਂ ਦੀ ਬਣਦੀ ਆ, ਕਿਉਂਕਿ ਜੇਕਰ ਅਸੀਂ ਆਪਣੇ ਘਰ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ, ਅਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝਾਂਗੇ, ਤੇ ਸਾਰਾ ਜਿਹੜਾ ਪੰਜਾਬ ਆ ਉਹ ਇੱਕ ਵਧੀਆ ਲੀਹ ਦੇ ਉੱਪਰ ਚੱਲੂਗਾ ਤੇ ਸਾਡਾ ਜਿਹੜਾ ਇਹ ਪੰਜਾਬ ਹੈ ਨਸ਼ਾ ਮੁਕਤ ਵੀ ਹੋ ਸਕਦਾ। ਪਰ ਉਹਦੇ ਵਿੱਚ ਜੋ ਅਸੀਂ ਤੁਹਾਡੇ ਨਾਲ ਚਾਹੁੰਦੇ ਆ ਕਿ ਹਰੇਕ ਪਿੰਡ ਦੇ ਵਿੱਚ ਇੱਕ ਕਮੇਟੀ ਬਣੇ ਜਿਸ ਦੀ ਅਗਵਾਈ ਅਸੀਂ ਕਰਾਂਗੇ, ਸਾਰੇ ਤਾਲਮੇਲ ਤਾਲਮੇਲ ਵਿੱਚ ਰਹੀਏ। ਜਿੱਥੇ ਵੀ ਕੋਈ ਨਸ਼ਾ ਵੇਚਦਾ ਪਾਇਆ ਜਾਂਦਾ, ਅਸੀਂ ਉਹਦੇ ਉੱਪਰ ਫੌਰਨ ਐਕਸ਼ਨ ਕਰਾਂਗੇ। ਕਿਸੇ ਨੂੰ ਨਸ਼ਾ ਛਡਾਉਣ ਵਾਸਤੇ ਕਿਸੇ ਕੇਂਦਰ ਦੇ ਵਿੱਚ ਭੇਜਣਾ ਪੈਂਦਾ, ਉਹਦੇ ਵਿੱਚ ਵੀ ਪੂਰੀ ਮਦਦ ਕਰਾਂਗੇ। ਸੋ ਇਸ ਕਰਕੇ ਇਸ ਕਰ- ਸਾਨੂੰ ਇੱਕ ਚੇਨ ਬਣਾ ਕੇ ਤੁਰਨਾ ਪੈਣਾ ਆ। ਸੋ ਜਿਹੜੇ ਵੀ ਅ, ਸਾਡੇ ਪ- ਅ, ਸ਼ਹਿਰ ਵਾਸੀ, ਜ਼ਿਲ੍ਹਾ ਵਾਸੀ ਇਸ ਮੁਹਿੰਮ ਦੇ ਵਿੱਚ ਜੁੜਨਾ ਚਾਹੁੰਦੇ ਨੇ, ਉਹ ਸਾਨੂੰ ਅ, ਮੇਰੇ ਮੋਬਾਈਲ ਨੰਬਰ ਦੇ ਉੱਪਰ ਚੁਰਾਨਵੇਂ ਛੇ ਤੇਤੀ ਜ਼ੀਰੋ ਸੱਤ ਹਜ਼ਾਰ ਤੇ ਸਾਡੇ ਨਾਲ ਦੇ ਸਹਿਯੋਗੀ ਜੋ ਚੁਰਾਸੀ ਸੈਂਤੀ ਗਿਆਰਾਂ ਸਤਾਰਾਂ ਸੌ, ਇਹਨਾਂ ਨੰਬਰਾਂ ਦੇ ਉੱਪਰ WhatsApp ਕਰ ਸਕਦੇ ਆਪਣੇ ਪਿੰਡ ਦਾ ਨਾਂ, ਆਪਣੇ ਪਿੰਡ ਦੀ ਡਿਟੇਲ। ਫਿਰ ਅਸੀਂ ਤੁਹਾਡੇ ਨਾਲ ਸੰਪਰਕ ਕਰਕੇ ਇੱਕ ਪੂਰੇ ਜ਼ਿਲ੍ਹੇ ਦੀ ਇਸ ਤਰ੍ਹਾਂ ਦੀ ਚੇਨ ਬਣਾ ਦੇਵਾਂਗੇ ਵੀ ਜੇ ਕੋਈ ਨਸ਼ਾ ਵੇਚਦਾ ਫੜਿਆ ਜਾਂਦਾ, ਕੋਈ ਪ੍ਰਸ਼ਾਸਨ ਉਹਦੇ ਵਿਰੁੱਧ ਢਿੱਲ ਮੱਠ ਕਰਦਾ, ਫਿਰ ਪ੍ਰਸ਼ਾਸਨ ਨੂੰ ਵੀ ਸਵਾਲ ਕਰਾਂਗੇ, ਨਹੀਂ ਤੇ ਪ੍ਰਸ਼ਾਸਨ ਦਾ ਸਾਥ ਲੈ ਕੇ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਸਾਥ ਲੈ ਕੇ ਇਸ ਮੁਹਿੰਮ ਨੂੰ ਪਿੰਡ ਤੱਕ ਚਲਾਈਏ ਤਾਂ ਕਿ ਜਿਹੜਾ ਇਹ ਨਸ਼ਾ ਖਤਮ ਹੋ ਸਕੇ। ਸੋ ਆਖਰ ਦੇ ਵਿੱਚ ਮੈਂ ਇੱਕ ਵਾਰੀ ਤੁਹਾਡੇ ਨਾਲ ਨੰਬਰ ਦੁਬਾਰਾ ਸਾਂਝੇ ਕਰਦਾ। ਮੇਰਾ ਆਪਣਾ ਮੋਬਾਈਲ ਨੰਬਰ ਚੁਰਾਨਵੇਂ ਛੇ ਤੇਤੀ ਜ਼ੀਰੋ ਸੱਤ ਹਜ਼ਾਰ, ਮੇਰੇ ਨਾਲ ਮਲਕੀਤ ਸਿੰਘ ਦਾ ਮੋਬਾਈਲ ਨੰਬਰ ਚੁਰਾਸੀ ਸੈਂਤੀ ਗਿਆਰਾਂ ਸਤਾਰਾਂ ਸੌ। ਤੁਸੀਂ ਸਾਨੂੰ WhatsApp ਕਰ ਸਕਦੇ ਹੋ ਵੀ ਕਿਹੜੇ ਪਿੰਡ ਦੇ ਵਿੱਚ ਤੁਸੀਂ ਕਮੇਟੀ ਬਣਾਉਣਾ ਚਾਹੁੰਦੇ ਹੋ। ਅਸੀਂ ਵੀ ਇਸੇ ਤਰ੍ਹਾਂ ਜਿੱਥੇ ਸਾਡੇ ਸੰਪਰਕ ਹੈਗੇ ਨੇ, ਉਹਨਾਂ ਪਿੰਡਾਂ ਦੇ ਵਿੱਚ ਜਲਦ ਹੀ ਕਮੇਟੀਆਂ ਬਣਾ ਕੇ ਇਹ ਜਿਹੜੀ ਲਹਿਰ ਆ, ਇਸ ਨੂੰ ਜੜ੍ਹ ਤੱਕ ਲੈ ਕੇ ਜਾਵਾਂਗੇ ਤੇ ਨਸ਼ਾ ਜਿਹੜਾ ਆ ਉਹ ਪੰਜਾਬ ਤੋਂ ਖਤਮ ਕਰਾਂਗੇ। ਪਰ ਜ਼ਿਲ੍ਹੇ ਗੁਰਦਾਸਪੁਰ ਤੋਂ ਅਸੀਂ ਇੱਕ ਕੋਸ਼ਿਸ਼ ਕਰਨ ਲੱਗੇ ਇਸ ਦੀ ਸ਼ੁਰੂਆਤ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।